Doctor B R Ambedkar welfare society Hadiabad Phagwara ਵੱਲੋਂ ਬਹੁਜਨ ਸਮਾਜ ਪਾਰਟੀ ਦੇ ਬਾਨੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਸਮਰਪਿਤ ਇੱਕ ਸਮਾਗਮ doctor B R Ambedkar park Hadiabad ਦੇ ਕਮਿਊਨਿਟੀ ਹਾਲ ਵਿਖੇ ਆਯੋਜਿਤ ਕੀਤਾ ਗਿਆ। ਸੁਸਾਇਟੀ ਦੇ ਚੇਅਰਮੈਨ ਰਮੇਸ਼ ਕੌਲ ਦੇ ਯਤਨਾਂ ਅਤੇ ਪ੍ਰਧਾਨ ਸੀਤਾ ਕੌਲ ਦੀ ਅਗਵਾਈ ਹੇਠ ਆਯੋਜਿਤ ਇਸ ਸਮਾਗਮ ਦੌਰਾਨ ਬੀ ਆਰ ਕਟਾਰੀਆ ਯੂਕੇ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਿਨ੍ਹਾਂ ਨੇ ਉੱਤਰ ਪ੍ਰਦੇਸ਼ ਦੇ ਸਾਬਕਾ ਮੰਤਰੀ ਦੱਦੂ ਪ੍ਰਸਾਦ ਯਾਦਵ ਅਤੇ ਏ ਆਰ ਅਕੇਲਾ ਵੱਲੋਂ ਸਵਰਗੀ ਕਾਂਸ਼ੀ ਰਾਮ ਦੇ ਭਾਸ਼ਣਾਂ ਤੇ ਆਧਾਰਿਤ ਤੇਰਾਂ ਕਿਤਾਬਾਂ ਦੇ ਸੈੱਟ ਨੂੰ ਰਿਲੀਜ਼ ਕੀਤਾ। ਇਸ ਮੌਕੇ ਸੁਸਾਇਟੀ ਚੇਅਰਮੈਨ ਰਮੇਸ਼ ਕੌਲ ਨੇ ਦੱਸਿਆ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਭਾਰਤ ਦੇ ਬਹੁਜਨ ਸਮਾਜ 'ਚ ਜਾਗਰਤੀ ਦੀ ਲਹਿਰ ਪੈਦਾ ਕਰਨ ਲਈ ਕ੍ਰਾਂਤੀਕਾਰੀ ਅਤੇ ਇਤਿਹਾਸਕ ਭਾਸ਼ਣ ਦਿੱਤੇ। ਉਨ੍ਹਾਂ ਕਿਹਾ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਇਹ ਇਤਿਹਾਸਕ ਭਾਸ਼ਣ ਬਹੁਜਨ ਸਮਾਜ ਦੀ ਅਜੋਕੀ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸੇਧ ਦਿੰਦੇ ਰਹਿਣਗੇ। ਉਨ੍ਹਾਂ ਨਾਲ ਹੀ ਉੱਤਰ ਪ੍ਰਦੇਸ਼ ਦੇ ਸਾਬਕਾ ਮੰਤਰੀ ਦੱਦੂ ਪ੍ਰਸਾਦ ਯਾਦਵ ਅਤੇ ਏ ਆਰ ਅਕੇਲਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਤੇ ਨਾਲ ਹੀ ਸ਼ਾਮ ਜੱਸਲ ਨਿਊਜ਼ੀਲੈਂਡ ਦੇ ਪਰਿਵਾਰ ਵੱਲੋਂ ਤੇਰਾਂ ਕਿਤਾਬਾਂ ਦੇ ਇੱਕ ਸੈੱਟ ਨੂੰ ਡਾਕਟਰ ਅੰਬੇਡਕਰ ਪਾਰਕ ਸਥਿਤ ਲਾਇਬ੍ਰੇਰੀ ਨੂੰ ਵੀ ਭੇਟ ਕਰਨ ਲਈ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਦੇਵਰਾਜ ਸੁਮਨ, ਮਿਸ਼ਨਰੀ ਗਾਇਕ ਅਮਰਜੀਤ ਕੌਲ, ਚਮਨ ਲਾਲ, ਰਾਧੇ ਸ਼ਾਮ, ਜੋਗਿੰਦਰਪਾਲ, ਕਸ਼ਮੀਰੀ ਲਾਲ ਮਹਿਮੀ ਆਦਿ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਤਾਂ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਤੇਰਾਂ ਵੋਲੀਅਮ ਜਿਹੜੇ ਆ ਉਹ ਸਾਡੇ ਦੱਦੂ ਪ੍ਰਸਾਦ ਜੀ, ਜਿਹੜੇ ਪੂਰਬ ਕੈਬਨਿਟ ਮੰਤਰੀ ਉੱਤਰ ਪ੍ਰਦੇਸ਼ ਦੇ ਵਿੱਚ ਰਹੇ ਆ, ਉਹਨਾਂ ਨੇ ਜਿਹੜਾ ਆ ਉਹ ਬੜੀ ਭੂਮਿਕਾ ਨਿਭਾਈ ਆ ਔਰ ਸੰਪਾਦਕ ਆਰ ਏ ਆਰ ਅਕੇਲਾ ਜੀ, ਇਹਨਾਂ ਨੇ ਪੂਰੇ ਭਾਰਤ ਦੇ ਵਿੱਚੋਂ ਜਿਹੜੇ ਆ ਉਹ ਇਤਿਹਾਸਕ ਭਾਸ਼ਣ ਤੇ ਸਪੀਚਾਂ ਸਾਹਿਬ ਕਾਂਸ਼ੀ ਰਾਮ ਜੀ ਦੀਆਂ ਜਿਹੜੀਆਂ ਉਹ ਇਕੱਠੀਆਂ ਕਰਕੇ ਇਹ ਤੇਰਾਂ ਵੋਲੀਅਮ ਦਾ ਸੈੱਟ ਜਿਹੜਾ ਤਿਆਰ ਕੀਤਾ। ਅੱਜ ਉਹ ਸਾਡੇ ਯੂਕੇ ਤੋਂ ਬੀ ਆਰ ਕਟਾਰੀਆ ਸਾਹਿਬ, ਜਿਹੜੇ ਹਮੇਸ਼ਾ ਪਾਰਕ ਦੇ ਨਾਲ ਜੁੜੇ ਰਹਿੰਦੇ ਆ, ਤੇ ਸੁਭਾਗੀ ਘੜੀ ਦੇ ਵਿੱਚ ਉਹ ਅੱਜ ਸਾਡੇ ਵਿੱਚ ਇਸ ਨੂੰ ਉਹਨਾਂ ਨੇ ਰਿਲੀਜ਼ ਕੀਤਾ। ਇਹਦੀ ਜਿਹੜੀ ਤੇਰਾਂ ਵੋਲੀਅਮ ਦੀ ਸੇਵਾ ਆ ਉਹ ਸ਼ਾਮ ਲਾਲ ਜੀ ਜੱਸਲ ਆਪਣੇ ਨਿਊਜ਼ੀਲੈਂਡ ਤੋਂ ਪਰਿਵਾਰ ਵੱਲੋਂ ਉਹਨਾਂ ਨੇ ਇਹ ਸਾਡੇ ਵੋਲੀਅਮ ਦੀ ਸੇਵਾ ਕੀਤੀ ਆ। ਅਸੀਂ ਉਹਨਾਂ ਦੇ ਧੰਨਵਾਦੀ ਆ ਜਿਨ੍ਹਾਂ ਨੇ doctor B R Ambedkar park ਵਿੱਚ ਲਾਇਬ੍ਰੇਰੀ 'ਚ ਇਹ ਜਿਹੜੀਆਂ ਬੁੱਕਾਂ ਰੱਖਣ ਵਾਸਤੇ ਦਿੱਤੀਆਂ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਉਹ ਇੱਕ ਵਿਚਾਰ ਧਾਰਕ ਇਨਸਾਨ ਹੋਏ ਆ, ਜਿਨ੍ਹਾਂ ਦੇ ਵਿਚਾਰ ਜਿਹੜੇ ਆ ਇੰਨੇ ਜਿਹੜੇ ਆ ਉਹ ਦੇਸ਼ ਭਰ ਦੇ ਵਿੱਚ ਪਾਪੂਲਰ ਹੋਏ ਆ ਕਿ ਬਾਬਾ ਸਾਹਿਬ ਦਾ ਦੂਜਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਉਹਨਾਂ ਦੇ ਵਿਚਾਰ ਜਿਹੜੇ ਆ ਅੱਜ ਇੰਨੇ ਪ੍ਰਭਾਵਸ਼ਾਲੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਹੋਏ ਆ ਕਿ ਕਾਂਗਰਸ ਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਜਿੰਨੀ ਜਿਹਦੀ ਸੰਖਿਆ ਭਾਰੀ, ਉਨੀ ਉਹਦੀ ਹਿੱਸੇਦਾਰੀ। ਸੰਵਿਧਾਨ ਕੀ ਰੱਖਿਆ ਕੌਣ ਕਰੇਗਾ? ਹਮ ਕਰੇਗੇ, ਹਮ ਕਰੇਂਗੇ।